ਮਿਹਰਬਾਨੀ ਕਰਕੇ ਕਿਤਾਬ ਦਾ ਟਾਈਟਲ ਸਾਰੇ ਸਿੱਧਾ ਰੱਖੋ ਜੀ।
ਸਿੱਧਾ ਰੱਖ ਦੇ ਪੱਲਾ।
ਦੂਰੋਂ।
ਖਾਲਸਾ ਬਹੁਤ ਖੂਬਸੂਰਤ।
ਤੁਸੀਂ ਤੁਸੀਂ ਇੱਦਾਂ ਕਰਿਆ ਕਰੋ।
ਐਵੇਂ ਨੀ ਐਵੇਂ ਨਹੀਂ ਪਹਿਲਾਂ ਪਾਉਂਦਾ।
ਇਹਦੇ ਤੇ ਵੀ ਮਾਰ।
ਇੱਕ ਘੁੰਮਣ ਸਾਹਿਬ ਨੇ ਦੱਸੀ ਨਹੀਂ ਕਿਤਾਬ ਪੁੱਤਰ, ਇੱਕ ਤੁਸੀਂ ਪੜ੍ਹਨੀ ਡਿਟੈਕਟਿਵ ਆਫ ਬੁਲਸ਼ਿਟ, ਠੀਕ ਹੈ? ਤੇ ਲੱਗਣਾ ਵੀ ਕਈ ਬੰਦੇ ਜਿਹੜੇ ਆਸੇ-ਪਾਸੇ ਨਾ ਬੁਲਸ਼ਿਟ ਹੀ ਆ, ਇਹ ਜ਼ਰੂਰ ਪੜ੍ਹਨੀ।
ਚੰਗੇ ਗੁਰੂ ਦਾ ਪੜ੍ਹਾਇਆ ਹੋਇਆ ਵਾ।
ਅਕਸਰ ਸਾਡਾ ਜੀਵਨ ਹੀ ਮਿਨੀ ਘਰ ਸਟਾਰਟ ਹੈ, ਤੂੰ ਮਿਨੀ ਸਕੂਲ ਸ਼ੁਰੂ ਹੋਇਆ।
ਹਾਂਜੀ ਮੈਡਮ, ਆਪਾਂ ਜੇ ਗੱਲ ਕਰੀਏ ਭਾਸ਼ਾ ਵਿਭਾਗ ਆਏ ਦਿਨ ਕਹਿ ਲਓ ਕਿ ਜਿਵੇਂ ਕਿ ਪੰਜਾਬੀ ਭਾਸ਼ਾ ਨੂੰ ਲੈ ਕੇ ਜਾਂ ਹੋਰ ਕੋਈ ਭਾਸ਼ਾ ਨੂੰ ਲੈ ਕੇ ਲੋਕਾਂ ਨੂੰ ਅਵੇਅਰਨੈਸ ਤਾਂ ਕਰਦਾ ਹੀ ਹੈ, ਤਾਂ ਇੱਥੇ ਹੀ ਇੱਕ ਜੇ ਗੱਲ ਕਰੀਏ ਅੱਜ ਜੇ ਕਿ ਯੂਥ ਵੱਲੋਂ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ, ਇਹ ਚੀਜ਼ਾਂ ਨੂੰ ਵੀ ਤੁਸੀਂ ਕਿੱਦਾਂ ਦੇਖਦੇ ਆ?
ਅਜਿਹੇ ਉਪਰਾਲੇ ਸਮਾਜ ਵਿੱਚ ਹੋਣੇ ਚਾਹੀਦੇ ਨੇ। ਭਾਸ਼ਾ ਵਿਭਾਗ ਪੰਜਾਬੀ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਵਚਨਬੱਧ ਜ਼ਰੂਰ ਹੈ, ਪਰ ਪੰਜਾਬੀ ਜਿਵੇਂ ਆਪਾਂ ਬਹੁਤ ਸਾਰੇ ਸਾਹਿਤਕਾਰ ਗੱਲ ਵੀ ਕਰਕੇ ਗਏ ਨੇ, ਇਹ ਸਾਡੀਆਂ ਜੜ੍ਹਾਂ ਨੇ। ਸਾਡੀ ਜਿਹੜੇ ਆਉਣ ਵਾਲੇ ਸਮੇਂ ਦੀ ਜਿਹੜੀ ਸਕਸੈਸ ਹੈ, ਆਪਣੀ ਮਾਂ ਬੋਲੀ 'ਤੇ ਨਿਰਭਰ ਕਰਦੀ ਹੈ। ਪਰ ਬਾਕੀ ਭਾਸ਼ਾਵਾਂ ਦਾ ਭਾਸ਼ਾ ਵਿਭਾਗ ਉਨਾ ਹੀ ਸਤਿਕਾਰ ਵੀ ਕਰਦਾ ਹੈ ਅਤੇ ਮਾਣ ਵੀ ਕਰਦਾ ਹੈ। ਅੱਜ ਭਾਸ਼ਾ ਵਿਭਾਗ ਜ਼ਿਲ੍ਹਾ ਕਪੂਰਥਲਾ ਵੱਲੋਂ ਅਕਸ਼ੇ ਭਾਸਕਰ ਦੀ ਲਿਖੀ ਹੋਈ ਕਿਤਾਬ A Secret of Soul Strength release ਕੀਤੀ ਗਈ ਹੈ। ਉਹਦਾ ਘੁੰਡ ਚੁਕਾਈ ਸਮਾਗਮ ਸੀਗਾ। ਬਹੁਤ ਵਧੀਆ, ਇੱਕ ਅਠਾਰਾਂ ਸਾਲ ਦੇ ਬੱਚੇ ਵੱਲੋਂ ਇਹੋ ਜਿਹਾ ਉਪਰਾ ਉਪਰਾਲਾ ਕੀਤਾ ਗਿਆ ਕਿ ਗਲੋਬਲ ਲੈਂਗੁਏਜ ਦੇ ਵਿੱਚ ਸਾਈਕੋਲੋਜੀਕਲ ਕਿਤਾਬ ਲਿਖਣਾ, ਔਰ ਇਸ ਵਿਸ਼ੇ ਦੀ ਇੱਕ ਤਾਂ ਸਮਾਜ ਨੂੰ ਅੱਜ ਦੇ ਸਮੇਂ ਲੋੜ ਵੀ ਬਹੁਤ ਹੈ ਅਤੇ ਔਰ ਅਜਿਹੀ ਸੇਧ ਦੇਣੀ ਵੀ ਜ਼ਰੂਰੀ ਹੈ ਯੂਥ ਦੇ ਲਈ, ਕਿਉਂਕਿ ਬਹੁਤ ਸਾਰਾ ਯੂਥ ਸੋਸ਼ਲ ਮੀਡੀਆ 'ਚ ਇੰਡਲਜ ਹੈ। ਜੇ ਮੈਂ ਗੱਲ ਕਰਾਂ ਹੋਰ, ਜਿਹੜਾ ਛੇਵਾਂ ਦਰਿਆ ਸਾਡੇ ਪੰਜਾਬ ਦੇ ਵਿੱਚ ਵਗ ਰਿਹਾ ਹੈ, ਉਹਦੇ ਵਿੱਚ ਦਿਨ ਬ ਦਿਨ ਜਿਹੜਾ ਉਲਝ ਰਿਹਾ ਹੈ ਪੰਜਾਬ ਜਾਂ ਯੂਥ ਉਲਝ ਰਿਹਾ ਹੈ। ਇੱਕ ਤੀਸਰਾ ਜਿਹੜਾ ਅੱਜ ਦਾ ਦੌਰ ਚੱਲ ਰਿਹਾ ਹੈ, ਮੂਵ ਹੋਣਾ, ਆਪਣੇ ਧਰਤੀ ਨੂੰ ਛੱਡ ਕੇ ਵਿਦੇਸ਼ੀ ਧਰਤੀ 'ਤੇ ਵਸਣਾ ਅਤੇ ਉਹਨੂੰ ਆਪਣਾ ਦੇਸ਼ ਸਮਝਣਾ, ਉਸ ਮੌਕੇ 'ਤੇ ਅਜਿਹੇ ਉਪਰਾਲੇ ਬਹੁਤ ਹੀ ਸ਼ਲਾਘਾਯੋਗ ਨੇ ਅਤੇ ਅਜਿਹੇ ਉਪਰਾਲੇ ਨਵੀਂ ਪੀੜ੍ਹੀ ਨੂੰ ਵੀ ਸੇਧ ਦਿੰਦੇ ਨੇ ਅਤੇ ਹੋਰ ਅਜਿਹੇ ਉਪਰਾਲੇ ਕੀਤੇ ਜਾਣੇ ਲੋੜਵੰਦ ਨੇ। ਅਤੇ ਸਰਕਾਰੀ ਵਿਭਾਗ ਹੋਣ ਦੇ ਨਾਤੇ ਅਜਿਹੇ ਪਾਠਕਾਂ ਦੇ ਨਾਲ ਭਾਸ਼ਾ ਵਿਭਾਗ ਹਮੇਸ਼ਾ ਮੋਢੇ 'ਤੇ ਮੋਢਾ ਲਾ ਕੇ ਚੱਲੇਗਾ ਅਤੇ ਸਾਥ ਦੇਵੇਗਾ।
ਮੈਡਮ, ਜੇ ਆਪਾਂ ਗੱਲ ਕਰੀਏ ਜੋ ਕਿ ਯੂਥ ਇੱਦਾਂ ਦੇ ਉਪਰਾਲੇ ਕਰਦਾ, ਤਾਂ ਤੁਸੀਂ ਇਹਨਾਂ ਦੇ ਅਚੀਵਮੈਂਟ ਨੂੰ ਲੈ ਕੇ ਕੋਈ ਸਰਕਾਰ ਤੱਕ ਵੀ ਕੋਈ ਧਿਆਨ ਦੇ ਵਿੱਚ ਲਿਆਉਂਗੇ ਗੱਲਾਂ ਇਹ?
ਜਦੋਂ ਆਪ ਕਿਸੇ ਵਿਭਾਗ ਵੱਲੋਂ ਅਜਿਹੇ ਸਮਾਗਮ ਕੀਤੇ ਜਾਂਦੇ ਹੈ ਅਤੇ ਸਰਕਾਰ ਨੂੰ ਇਸ ਮਤਲਬ ਜਿਹੜੇ ਅਜਿਹੇ ਸਮਾਗਮਾਂ ਦੀ ਜਿਹੜੀ ਸੂਚਨਾ ਭੇਜੀ ਜਾਂਦੀ ਹੈ, ਤਾਂ ਜੋ ਸਰਕਾਰ ਅਜੇ ਹੋਰ ਉਪਰਾਲੇ ਕਰਾਉਣ ਦੇ ਲਈ ਜਿਹੜੀ ਕੋਸ਼ਿਸ਼ਾਂ ਦੇ ਲਈ ਸਾਨੂੰ ਹੋਰ ਸੇਧ ਦੇਣਗੇ।
ਹਾਂਜੀ ਸਰ, ਤੁਹਾਡੇ ਵੱਲੋਂ ਅੱਜ ਜਿਹੜਾ ਕਿ ਭਾਸ਼ਾ ਵਿਭਾਗ ਆਫਿਸ ਦਫ਼ਤਰ ਆਏ ਹੈ ਤਾਂ ਇੱਕ ਕਿਤਾਬ ਵੀ ਰਿਲੀਜ਼ ਕੀਤੀ ਗਈ, ਕਿਹੜੀ ਕਿਤਾਬ ਰਿਲੀਜ਼ ਕੀਤੀ ਗਈ ਤੇ ਕੀ ਮੋਟਿਵ ਸੀ ਜਿਹੜੇ ਕਿ ਕਿਤਾਬ ਰਿਲੀਜ਼ ਕਰਨ ਦਾ?
ਹਮ। ਅੱਜ ਇਸ ਭਾਸ਼ਾ ਵਿਭਾਗ ਡਿਸਟ੍ਰਿਕਟ ਕਪੂਰਥਲਾ ਦੇ ਆਫਿਸ ਵਿਖੇ ਅਸੀਂ ਇਹ ਬਹੁਤ ਹੀ ਪਿਆਰੀ, ਭਾਵੇਂ ਕਿ ਵੇਖਣ ਵਿੱਚ ਛੋਟੇ ਸਾਈਜ਼ ਦੀ ਹੈ, ਲੇਕਿਨ ਇਹ ਬਹੁਤ ਹੀ ਪਿਆਰੀ ਔਰ ਬਹੁਤ ਗਹਿਰੀ ਮਿਹਨਤ ਨਾਲ ਤਿਆਰ ਕੀਤੀ ਗਈ ਕਿਤਾਬ Secrets of Soul Strength. So this book uh, in fact gives uh, very valuable moral stories written by Akshay Bhaskar, and he has uh, really a golden uh, future, I would say. Uh, this book uh, displays his vision, his world vision, his world view, and uh, just uh, in uh, you can say eighty pages, he has almost traveled the whole of the world scholarship. So we congratulate him, we congratulate the Bhaskar family, ਔਰ ਅਸੀਂ ਬਹੁਤ ਥੈਂਕਫੁਲ ਹਾਂ ਭਾਸ਼ਾ ਵਿਭਾਗ ਪੰਜਾਬ ਦੇ ਮੈਡਮ ਜਸਪ੍ਰੀਤ ਹੋਰਾਂ ਦੇ, ਜਿਨ੍ਹਾਂ ਨੇ ਇਸ ਮੌਕੇ ਦੇ ਉੱਤੇ ਖਾਸ ਤੌਰ ਤੇ ਇਸ ਨੌਜਵਾਨ ਬੱਚੇ ਨੂੰ ਮੁਬਾਰਕਬਾਦ ਕਹਿਣ ਲਈ ਸਾਰੇ ਜਿਹੜੇ ਸ਼ਹਿਰ ਦੇ ਪਤਵੰਤੇ ਨੇ, ਉਹਨਾਂ ਨੂੰ ਵੀ ਬੁਲਾਇਆ। ਔਰ ਅਸੀਂ ਭਾਸਕਰ ਫੈਮਿਲੀ ਨੂੰ ਉਚੇਚੀਆਂ ਮੁਬਾਰਕਾਂ ਦਿੰਦੇ ਹਾਂ ਔਰ ਇਸ ਬੱਚੇ ਦਾ ਬਹੁਤ ਹੀ ਜ਼ਿਆਦਾ ਅਸ਼ੀਰਵਾਦ ਵਾਲੇ ਕਹਿ ਲਈਏ ਕਿ ਲਬਰੇਜ਼ ਲਫ਼ਜ਼ਾਂ ਦੇ ਵਿੱਚ ਕਹਿਣਾ ਚਾਹਾਂਗੇ ਕਿ ਪ੍ਰਮਾਤਮਾ ਇਹਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਵੱਡੀਆਂ ਪੁਲਾਂਘਾਂ ਪੁੱਟਣ ਦੀ ਹਿੰਮਤ ਬਖਸ਼ੇ।
ਸਰ, ਜਿੱਦਾਂ ਆਪਾਂ ਗੱਲ ਕਰੀਏ ਕਿ ਜਿਵੇਂ ਕਿ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਹੀ ਮਤਲਬ ਕਿ ਇੰਨਾ ਵੱਡਾ ਉਪਰਾਲਾ ਕਰਨਾ, ਜਿੱਥੇ ਕਿ ਯੂਥ ਬਾਹਰ ਨੂੰ ਮੂਵ ਹੁੰਦੀ ਹੈ ਤਾਂ ਇਹ ਚੀਜ਼ਾਂ ਨੂੰ ਬਹੁਤ ਘੱਟ ਧਿਆਨ ਹੁੰਦਾ, ਪਰ ਇਹ ਬੱਚੇ ਦਾ ਧਿਆਨ ਲਿਖ ਲਿਖਣ ਦੇ ਵਿੱਚ ਹੋਇਆ ਵਾ, ਕਿੱਦਾਂ ਦੇਖਦੇ ਇਹ ਚੀਜ਼ਾਂ ਨੂੰ ਵੀ?
So in our district Kapurthala, I think he is the second or third child of this age who have written uh, such beautiful books. ਪਹਿਲਾਂ ਸਾਡੇ ਸਿਰਜਣਾ ਕੇਂਦਰ ਦੇ ਪ੍ਰਧਾਨ ਸਾਹਿਬ ਖੜੇ ਨੇ, ਇਹਨਾਂ ਨੂੰ ਯਾਦ ਹੈ ਕਿ ਸਿਮਰਨ ਮੰਡ ਇੱਕ ਬੇਟੀ ਸੀ ਸਾਡੀ। She wrote very well. She wrote uh, I think three books in uh, poetry as well as uh, a novel also. ਸੋ ਇਹ ਅਸੀਂ ਬਹੁਤ ਪ੍ਰੇਰਨਾ ਦਿੰਦੇ ਹਾਂ ਇਹੋ ਜਿਹੇ ਬੱਚਿਆਂ ਨੂੰ, ਤਾਂ ਕਿ ਸਾਡੇ ਜਿਹੜਾ ਯੂਥ ਹੈ ਉਹਦੇ ਸਾਹਮਣੇ ਇਹ ਰੋਲ ਮਾਡਲ ਬਣ ਸਕਣ ਔਰ ਉਹ ਇਹਨਾਂ ਦੀ ਪਹਿਚਾਣ ਕਰਦੇ ਹੋਏ, ਇਹਨਾਂ ਦੀ ਕਦਰ ਕਰਦੇ ਹੋਏ ਇਹ ਮਹਿਸੂਸ ਕਰਨ ਕਿ ਇੱਥੇ ਰਹਿੰਦਿਆਂ ਵੀ ਬੁੱਕਸ ਦੀ ਜਿਹੜੀ ਦੁਨੀਆ ਹੈ ਉਹਦੇ ਵਿੱਚ ਵਿਚਰਦਿਆਂ ਹੋਇਆਂ, ਆਪਣੀ ਐਜੂਕੇਸ਼ਨ ਪ੍ਰਾਪਤ ਕਰਦਿਆਂ ਇੱਥੇ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ। ਜਿੱਥੋਂ ਤੱਕ ਬਾਹਰ ਜਾਣ ਦੀ ਗੱਲ ਹੈ, ਉਹ ਵੀ ਕਿਉਂਕਿ ਇਹ ਗਲੋਬਲ ਲੈਂਗੁਏਜ ਵਿੱਚ ਲਿਖੀ ਗਈ ਹੈ, ਇਹ ਬੱਚਾ ਜੇ ਬਾਹਰ ਵੀ ਜਾਏਗਾ ਤੇ he will earn a fame and name over there. He will earn a name for India, he will earn a fame for Punjab. In fact, as a Punjabi, to write in English is really a great achievement. So at this age to write a book, and that too in a global language in English, it's really a great achievement.